ਆ ਜਿਹੜੇ ਧਰਮ ਦੇ ਠੇਕੇਦਾਰ ਆ, ਧਰਮ ਦਾ ਬਾਣਾ ਪਾ ਕੇ ਬੈਠੇ ਪ੍ਰਚਾਰ ਕਰਦੇ ਆ, ਇਹਨਾਂ ਲੋਕਾਂ ਨੂੰ ਗਰੀਬ ਹੀ ਕਿਉਂ ਨਜ਼ਰ ਆਉਂਦੇ ਆ, ਅਮੀਰ ਕਿਉਂ ਨਹੀਂ ਨਜ਼ਰ ਆਉਂਦੇ? ਜਿਹੜੇ ਲੋਕ ਬੇਈਮਾਨ ਆ ਉਹ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ, ਲੇਕਿਨ ਗਰੀਬਾਂ ਨੂੰ ਇਹ ਸਿਰਫ ਤੇ ਸਿਰਫ ਸਮਝਾਉਣ ਤੇ ਲੱਗੇ ਹੋਏ ਆ ਆਪਣੀਆਂ ਗੱਲਾਂ, ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ। ਆ ਮਾੜੀ ਜਿਹੀ ਗੱਲ ਸੁਣਿਓ ਇਹਦੀ, ਫੇਰ ਕਰਦੇ ਆ ਗੱਲ।
यदि तुम बेईमानी करोगे तो आने वाले तुम्हारी पीढ़ी में जितने लोग होंगे सारे लोग बेईमान ही होंगे। आपको क्या लगता है, दूसरों की सिंहासन, दूसरों का धन हड़प लोगे तो तुम्हारी जय जयकार हो जाएगी? हड़प लिया था धृतराष्ट्र ने सिंहासन दूसरों की, क्या हुआ? उसी धृतराष्ट्र के सामने, उसकी आंखों के सामने उसके सारे बेटे मर गए, सत्यानाश हो गया, सर्वनाश हो गया कि नहीं? ये तुम्हारी बेईमानी तुम्हें सर्वनाश के घाट ना उतार दे तो कह देना। इस बेईमानी का परिणाम सर्वनाश है। आज ना सही कल, कल ना सही परसों सर्वनाश होगा। इसलिए कभी बेईमानी किसी के संग ना करना, ना दोस्त के संग बेईमानी हो, ना दुश्मन के साथ बेईमानी हो। किसी का एक रुपए ना खाइएगा, मेहनत का खाइएगा, अपने पसीने का खाइएगा।
ਅੱਛਾ, ਧ੍ਰਿਤਰਾਸ਼ਟਰ ਜਿਹੜਾ ਸੀਗਾ ਉਹਨੂੰ ਤਾਂ ਅੱਖਾਂ ਤੋਂ ਨਜ਼ਰ ਵੀ ਨਹੀਂ ਆਉਂਦਾ, ਇਹ ਕਹਿੰਦਾ ਉਹਦੀਆਂ ਅੱਖਾਂ ਦੇ ਸਾਹਮਣੇ ਸਾਰਾ ਸਰਵਨਾਸ਼ ਹੋ ਗਿਆ। ਅਗਰ ਜੇ ਉਹਦੇ ਪੁੱਤਰਾਂ ਦਾ ਸਰਵਨਾਸ਼ ਹੋਇਆ ਉਹਦੀਆਂ ਅੱਖਾਂ ਦੇ ਸਾਹਮਣੇ, ਚਲੋ ਅਬਲਾ ਤਾਂ ਉਹ ਅੰਨ੍ਹਾ ਸੀ, ਉਹਦੀਆਂ ਅੱਖਾਂ ਹੈ ਨਹੀਂ ਸੀ, ਤੇ ਲੇਕਿਨ ਜਿਹੜੇ ਵਿਰੋਧੀ ਸੀਗੇ ਉਹ ਕਿਹੜਾ ਬਚ ਗਏ ਆ? ਉਹ ਵੀ ਤੇ ਇੱਥੇ ਘੁੰਮਣ ਨਹੀਂ ਨਾ ਡਏ, ਉਹ ਵੀ ਤਾਂ ਦੁਨੀਆ ਤੋਂ ਤੁਰ ਹੀ ਗਏ ਆ ਨਾ, ਤੁਰ ਤਾਂ ਸਾਰਿਆਂ ਨੇ ਜਾਣਾ। ਲੇਕਿਨ ਬੇਈਮਾਨੀਆਂ ਜਿਹੜੀਆਂ ਉਹ ਸਿਰਫ ਤੇ ਸਿਰਫ ਇਹ ਗਰੀਬ ਬੰਦੇ ਨੂੰ ਸਮਝਾਉਂਦੇ ਆ ਵੀ ਬੇਈਮਾਨੀ ਨਾ ਕਰਿਓ, ਤੁਸੀਂ ਕਿਸੇ ਦਾ ਪੈਸਾ ਨਾ ਹੜੱਪਿਓ। ਯਾਰ ਆਪ ਜਿੱਡੀਆਂ ਜਿੱਡੀਆਂ ਲੋਕ ਇਹ ਬੇਈਮਾਨੀਆਂ ਕਰਦੇ ਆ, ਕਿੱਡੀਆਂ ਕਿੱਡੀਆਂ ਵੱਡੀਆਂ, ਤੇ ਇਹ ਸਿਰਫ ਤੇ ਸਿਰਫ ਸਾਨੂੰ ਹੀ ਸਮਝਾਉਣ ਤੇ ਲੱਗੇ ਹੋਏ ਆ। ਆ ਹੁਣ ਇੱਕ ਇਹ ਗੱਲ ਆ ਵੀ ਇੱਕ ਪੱਥਰ ਦਿਖਾ ਕੇ ਗਰੀਬ ਬੰਦੇ ਨੂੰ, ਉਹਨੂੰ ਰੱਬ ਦੇ ਨਾਂ ਤੋਂ ਡਰਾ ਕੇ ਵੀ ਇੱਦਾਂ ਕਰਦਾ ਤੇ ਪਰਮਾਤਮਾ ਇੱਦਾਂ ਕਰਦਾ, ਕੀ ਇਹਦੇ ਨਾਲੋਂ ਵੱਡੀ ਬੇਈਮਾਨੀ ਕਿਹੜੀ ਹੋ ਸਕਦੀ ਆ? ਤੁਸੀਂ ਦੱਸੋ ਵੀ ਇਹਦੇ ਨਾਲੋਂ ਵੱਡੀ ਤਾਂ ਕੋਈ ਬੇਈਮਾਨੀ ਨਹੀਂ ਨਾ। ਸਰਵਨਾਸ਼ ਕਿਹਦਾ ਨਹੀਂ ਹੋਣਾ, ਕਿਹੜਾ ਦੁਨੀਆ ਤੇ ਬੈਠਾ, ਕਿਸੇ ਨੇ ਇੱਥੇ ਬੈਠ ਨਹੀਂ ਹੋਣਾ, ਸਾਰਿਆਂ ਨੇ ਤੁਰ ਜਾਣਾ। ਲੇਕਿਨ ਇਹ ਸਾਨੂੰ ਲੁੱਟ ਕੇ, ਸਾਨੂੰ ਚੱਕਰਾਂ ਦੇ ਵਿੱਚ ਪਾ ਪਾ ਕੇ ਆਪ ਇਹ ਆਪਣੇ ਪੂਰੇ ਸੰਘਾਸਣ ਬਣਾ ਕੇ ਬੈਠੇ ਆ। ਚੱਕਰ ਇਹੋ ਆ, ਇਹਨਾਂ ਨੂੰ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਵਿਗਿਆਨ ਬਹੁਤ ਤਰੱਕੀ ਕਰ ਗਿਆ, ਇਹਨਾਂ ਲੋਕਾਂ ਨੂੰ ਸਿਰਫ ਤੇ ਸਿਰਫ ਕੀ ਆ, ਆਪਣੇ ਸੰਘਾਸਣਾ ਦੀ ਜਿਹੜੀ ਆ ਨਾ ਉਹ ਚਿੰਤਾ ਲੱਗੀ ਆ। ਇਹ ਇਸੇ ਕਰਕੇ ਇੱਕ ਦੂਜੇ ਦੇ ਖਿਲਾਫ ਬੋਲ ਕੇ ਨਾ ਤੇ ਇਹ ਸਾਨੂੰ ਲੋਕਾਂ ਨੂੰ ਇਕੱਠੇ ਨਹੀਂ ਹੋਣ ਦਿੰਦੇ। ਇਹ ਲੋਕ ਕੌਣ ਆ? ਇਹ ਖੂਹ ਦੇ ਡੱਡੂ ਆ।
ਵੀ ਧਰਮ ਦਾ ਜਿਹਨੇ ਬਾਣਾ ਪਾ ਲਿਆ ਨਾ, ਉਹ ਸਮਝ ਲਓ ਇੱਕ ਗੁਲਾਮੀ ਹੋ ਗਈ ਆ, ਗੁਲਾਮ ਬਣ ਗਿਆ ਉਹ। ਉਹ ਸਿਰਫ ਖੂਹ ਦਾ ਡੱਡੂ ਆ, ਉਹਨੇ ਆਪਣੇ ਘੇਰੇ ਦੇ ਵਿੱਚ ਰਹਿਣਾ ਉਨੀ ਜਗ੍ਹਾ ਦੇ ਵਿੱਚ। ਉਹ ਸਮੁੰਦਰ ਦਾ ਡੱਡੂ ਨਹੀਂ ਬਣ ਸਕਦਾ, ਕਿਉਂਕਿ ਉਹਨੂੰ ਪਤਾ ਹੀ ਕੁਛ ਨਹੀਂ। ਖੂਹ ਤੋਂ ਬਾਹਰ ਉਹਨੂੰ ਪਤਾ ਹੀ ਨਹੀਂ ਵੀ ਹੋ ਕੀ ਰਿਹਾ ਵਾ। ਲੇਕਿਨ ਇਹ ਲੋਕ ਆ, ਇਹ ਸਾਨੂੰ ਲੋਕ ਕੀ ਕਰਦੇ ਆ, ਸਿਰਫ ਤੇ ਸਿਰਫ ਗੁਲਾਮ ਬਣਾਉਣ ਦੇ ਚੱਕਰਾਂ ਦੇ ਵਿੱਚ ਆ। ਮੁਸਲਮਾਨ ਕਹੀ ਜਾਂਦਾ ਸਾਡਾ ਧਰਮ ਚੰਗਾ, ਈਸਾਈ ਕਹੀ ਜਾਂਦਾ ਸਾਡਾ ਧਰਮ ਚੰਗਾ, ਸਿੱਖ ਕਹੀ ਜਾਂਦਾ ਸਾਡਾ ਧਰਮ ਚੰਗਾ, ਹਿੰਦੂ ਕਹੀ ਜਾਂਦਾ ਸਾਡਾ ਧਰਮ ਚੰਗਾ। ਉਹ ਭਰਾਵੋ, ਇੱਥੇ ਸਾਰੇ ਹੀ ਚੰਗੇ ਆ, ਕੋਈ ਵੀ ਮਾੜਾ ਨੀਗਾ। ਇਹ ਧਰਮ ਜਿਹੜੇ ਆ ਅਸੀਂ ਆਪ ਬਣਾਏ ਹੋਏ ਆ। ਅਸੀਂ ਸਿਰਫ ਤੇ ਸਿਰਫ ਕੀ ਆ, ਇਨਸਾਨ ਆ, ਇਸ ਧਰਤੀ ਦੇ ਜੀਵ ਆ ਅਸੀਂ। ਲੇਕਿਨ ਇਹਨਾਂ ਲੋਕਾਂ ਨੇ ਸਾਡੀਆਂ ਲੜਾਈਆਂ ਖੜੀਆਂ ਕੀਤੀਆਂ ਹੋਈਆਂ ਆ। ਬਾਹਰਲੇ ਮੁਲਕਾਂ ਦੇ ਵਿੱਚ ਕਿੰਨੀਆਂ ਕੁ ਲੜਾਈਆਂ ਹੁੰਦੀਆਂ ਤੁਸੀਂ ਦੱਸੋ ਧਰਮਾਂ ਦੇ ਨਾਂ ਤੇ? ਕੋਈ ਆਈ ਦੇਖੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਲੜਾਈ ਝਗੜੇ ਦੀ, ਵੀ ਜਿੱਦਾਂ ਦਾ ਸਾਡੇ ਇਹ ਕਚਰਾ ਲੋਕ ਜਿਹੜੇ ਆ ਬੈਠੇ ਗੱਦੀਆਂ ਦੇ ਉੱਤੇ, ਵੀ ਜਿੱਦਾਂ ਕਿ ਇਹਨੇ ਇਹ ਘਾਣ ਕਰਨ ਡਏ ਆ ਧਰਮਾਂ ਦੀ ਲੜਾਈ ਦਾ। ਕਿੰਨੇ ਮੰਦਰ ਆ, ਕਿੰਨੇ ਗੁਰਦੁਆਰੇ ਆ, ਕਿੰਨੇ ਧਾਰਮਿਕ ਸਥਾਨ ਆ ਇੱਥੇ, ਲੇਕਿਨ ਸੁੱਖ ਸ਼ਾਂਤੀ ਫਿਰ ਵੀ ਕੋਈ ਨਹੀਂ। ਵਿਸ਼ਵ ਗੁਰੂ ਕਿਹਾ ਗਿਆ ਭਾਰਤ ਨੂੰ, ਕਹਿੰਦੇ ਵਿਸ਼ਵ ਗੁਰੂ। ਕਾਹਦਾ ਯਾਰ ਇਹ ਵਿਸ਼ਵ ਗੁਰੂ ਆ, ਜਦ ਕੋਈ ਸਕੂਨ ਹੀ ਨਹੀਂ ਇੱਥੇ। ਸਵੇਰ ਨੂੰ ਮਾਂ ਪੁੱਤ ਤੋਰਦੀ ਆ ਘਰੋਂ ਚੰਗਾ ਭਲਾ, ਤੇ ਸ਼ਾਮ ਨੂੰ ਉਹਦੀ ਲਾਸ਼ ਘਰ ਆਉਂਦੀ ਆ। ਇਹ ਕੀ ਸੋਚ ਸਕਦੇ, ਇਹ ਕੋਈ ਰਿਸ਼ੀਆਂ ਮੁਨੀਆਂ ਦਾ ਭਾਰਤ ਦੀ ਧਰਤੀ? ਇਹ ਰਿਸ਼ੀ ਮੁਨੀ ਕੋਈ ਨਹੀਂ, ਇਹ ਸਿਰਫ ਤੇ ਸਿਰਫ ਕੁਛ ਹੋਏ ਆ, ਇਹ ਸਿਰਫ ਤੇ ਸਿਰਫ ਬਾਕੀ ਇਹਨਾਂ ਨੇ ਕਹਾਣੀਆਂ ਘੜੀਆਂ ਪਈਆਂ ਬਣਾ ਕੇ ਰੱਖੇ ਹੋਏ ਆ, ਵੀ ਪ੍ਰਗਟ ਕੀਤੇ ਹੋਏ ਆ। ਬਸ ਪੱਥਰ ਨੂੰ ਰੱਬ ਬਣਾ ਦਿੱਤਾ ਇਹਨਾਂ ਨੇ। ਪੱਥਰ ਬੀਜੋਗੇ ਨਾ ਤੇ ਪੱਥਰ ਉੱਗਣਾ ਨਹੀਂ, ਬੀਜ ਬੀਜੋਗੇ ਤੇ ਬੀਜ ਅੱਗੋਂ ਉੱਗਣਾ। ਇਸੇ ਕਰਕੇ ਭਰਾਵੋ, ਅਸੀਂ ਸਿਰਫ ਤੇ ਸਿਰਫ ਪੱਥਰ ਬੀਜ ਰਹੇ ਹਾਂ, ਤੇ ਉਹੋ ਹੀ ਪੱਥਰ ਜਿਹੜੇ ਬਾਅਦ ਦੇ ਵਿੱਚ ਸਾਡੇ ਸਿਰ ਵੱਜਦੇ ਆ। ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੋ, ਇਹਨਾਂ ਲੋਕਾਂ ਦੇ ਪਖੰਡੀਆਂ ਦੇ ਸਕੰਜਿਆਂ ਦੇ ਵਿੱਚੋਂ ਬਾਹਰ ਨਿਕਲੋ। ਇਹ ਲੋਕ ਕਿਉਂ ਮੰਦਰਾਂ ਦੇ ਵਿੱਚ ਜਾ ਕੇ ਬਹਿ ਬਹਿੰਦੇ ਆ ਇਹੋ ਕਿ ਜਿੰਨੇ ਕਿ ਇਹਨਾਂ ਦੇ ਫਾਲੋਅਰ ਆ, ਇਹ ਦਿੱਲੀ ਜਾ ਕੇ ਨਹੀਂ ਬਹਿ ਸਕਦੇ? ਆ ਉੱਥੇ ਸਟੇਜਾਂ ਲਾ ਲੈਣ, ਉੱਥੇ ਦੁਨੀਆ ਆ ਜਾਏਗੀ।
ਲੇਕਿਨ ਨਹੀਂ, ਇਹਨਾਂ ਨੇ ਉਹਨਾਂ ਦੇ ਖਿਲਾਫ ਨਹੀਂ ਬੋਲਣਾ, ਕਿਉਂਕਿ ਇਹ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ ਡੇ ਆ, ਉਹਨਾਂ ਦੇ ਹੱਕ 'ਚ ਬੋਲਣ ਡੇ ਆ। ਇਹਨਾਂ ਨੂੰ ਜ਼ਰੂਰਤ ਕੋਈ ਨਹੀਂ। ਹੁਣ ਇੱਕ ਗਰੀਬ ਬੰਦੇ ਨੇ ਸੰਘਾਸਣ ਬਾਰੇ ਕੀ ਸੋਚਣਾ? ਗਰੀਬ ਬੰਦੇ ਨੂੰ ਤਾਂ ਮੰਜਾ ਨਹੀਂ ਜੁੜਦਾ ਆਪਣੇ ਸੌਣ ਨਾਲ, ਸੌਣ ਦਾ ਮੰਜੇ ਨਹੀਂ ਪੂਰੇ ਹੁੰਦੇ ਘਰਾਂ ਦੇ ਵਿੱਚ। ਇਹ ਸਿਰਫ ਤੇ ਸਿਰਫ ਸੰਘਾਸਣ ਕਿਹੜੇ ਆ ਇਹਨਾਂ ਦੇ ਹੁਣ ਹਿੱਲ ਰਹੇ ਆ, ਤੇ ਇਹਨਾਂ ਦੇ ਸੰਘਾਸਣ ਹਿਲਾਉਣੇ ਵੀ ਜ਼ਰੂਰੀ ਆ। ਅਸੀਂ ਸਾਰਿਆਂ ਨੂੰ ਜਿਹੜੇ ਮੁਸਲਮਾਨ, ਹਿੰਦੂ, ਸਿੱਖ, ਮੁਸਲਮਾਨ, ਇਹ ਸਾਰੇ ਲੋਕ ਜਿਹੜੇ ਆ ਇਹ ਸ਼ੂਦਰ ਹੀ ਆ। ਅੱਜ ਮੰਨ ਜੋ ਚਾਹੇ ਕੱਲ੍ਹ ਨੂੰ ਮੰਨ ਜੋ, ਨੁਕਸਾਨ ਕਰਾਉਣ ਦੇ ਨਾਲੋਂ ਮੈਂ ਤੁਹਾਨੂੰ ਇਹੋ ਗੱਲ ਕਹਿੰਦਾ ਵੀ ਆਪਾਂ ਸਾਰੇ ਆਪਸ ਵਿੱਚ ਇਕੱਠੇ ਹੋਈਏ, ਜਾਤਾਂ ਪਾਤਾਂ ਦੇ ਝਗੜੇ ਤੋਂ ਬਾਹਰ ਨਿਕਲੀਏ। ਚਲੋ ਜਾਤਾਂ ਪਾਤਾਂ ਤੁਸੀਂ ਰੱਖਣੀਆਂ ਠੀਕ ਆ, ਲੇਕਿਨ ਜਦੋਂ ਹੱਕਾਂ ਦੀ ਲੋੜ ਆ, ਕਿਉਂਕਿ ਹੱਕ ਸਾਰਿਆਂ ਦੇ ਹੁੰਦੇ ਆ। ਮੁਸਲਮਾਨ ਦਾ ਵੀ ਹੱਕ ਆ ਜੀਣ ਦਾ, ਹਿੰਦੂ ਨੂੰ ਵੀ ਹੱਕ ਆ ਜੀਣ ਦਾ, ਸਿੱਖ ਨੂੰ ਵੀ ਹੱਕ ਆ ਜੀਣ ਦਾ। ਲੇਕਿਨ ਇਹਨਾਂ ਲੋਕਾਂ ਨੇ ਧਰਮਾਂ ਦੀ ਲੜਾਈ ਦੇ ਵਿੱਚ ਪਾ ਪਾ ਕੇ ਸਾਨੂੰ ਸਾਡਾ ਜੀਣਾ ਹਰਾਮ ਕੀਤਾ ਪਿਆ, ਤੇ ਇਹਨਾਂ ਧਰਮਾਂ ਦੀ ਲੜਾਈ ਦੇ ਵਿੱਚੋਂ ਸਾਨੂੰ ਨਿਕਲਣਾ ਪਏਗਾ ਅਗਰ ਜੇ ਆਉਣ ਵਾਲੀਆਂ ਨਸਲਾਂ ਨੂੰ ਸਕੂਨ ਮਿਲ ਸਕੇ।